ਤੀਹ ਸਕਿੰਟ ਹਜੇ ਬੱਚਾ ਗੱਡੀ ਚੋਂ ਉਤਰਿਆ ਨਹੀਂ ਗਿਆ ਗੱਡੀ ਤੋਂ ਹਜੇ ਗੱਡੀ ਬੰਦ ਗੱਡੀ ਲੋਕ ਵੀ ਨਹੀਂ ਹੋਈ ਵੀ
ਪੈਸੇ
ਅ, ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ ਜੀ ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ।
ਪੈਸਾ ਵੀ ਦੇ ਉਹ ਗੱਡੀ ਛੱਡ ਦੇ ਯਾਰ ਫੇਰ ਹੀ ਕਰਦਾ ਹਾਂ ਲੱਗ ਕੋਈ ਨਹੀਂ ਯਾਰ ਕਿੰਨੇ ਆ? ਮੈਂ ਤੋਂ ਗੰਦ ਪਾਇਆ ਵਾ ਬਈ ਇਹਨਾਂ ਲੋਕਾਂ ਨੇ ਦੁਕਾਨਾਂ ਵਾਲਿਆਂ ਨੂੰ ਵੀ ਚਾਹੀਦਾ 30 ਸਕਿੰਟ ਵੀ ਨਹੀਂ ਹੋਏ ਯਾਰ
ਕੋਈ ਨਹੀਂ ਇਹਨਾਂ ਨੇ ਇਹ ਤੁਹਾਡੇ ਵੀ ਬੱਚਿਆਂ ਮੂਹਰੇ ਆਉਣਗੀਆਂ ਕੋਈ ਨਹੀਂ ਇਹ ਅੱਜ ਦੀ ਗੱਲ ਯਾਦ ਰੱਖੋ ਤੁਹਾਡੇ ਬੱਚਿਆਂ ਮੂਹਰੇ ਆਉਣਗੀਆਂ ਇਹ ਇਹ ਤੁਹਾਡੇ ਜਵਾਕਾਂ ਮੂਹਰੇ ਆਉਣਗੀਆਂ ਤੁਸੀਂ ਯਾਦ ਰੱਖਿਓ ਅੱਜ ਦੀ ਗੱਲ।
30 ਸਕਿੰਟ ਵੀ ਨਹੀਂ ਹੋਏ
ਐਂ ਤੁਹਾਨੂੰ ਟੋ ਕਰ ਕਰਕੇ ਲੋਕੀ ਲੈ ਕੇ ਜਾਣਗੇ ਜਿਵੇਂ ਗੱਡੀਆਂ ਚੱਕਦੇ ਆ ਨਾ ਐ ਤੁਹਾਨੂੰ ਲੋਕ ਲੈ ਕੇ ਜਾਣਗੇ ਟੋ ਕਰ ਕਰਕੇ।
30 ਸਕਿੰਟ ਹੋਏ ਨਹੀਂ ਗਏ 30 ਸਕਿੰਟ ਵੀ ਨਹੀਂ ਹੋਏ ਗੱਡੀ ਉਤਰੇ ਨਹੀਂ ਗਏ ਹਜੇ।
ਚਾਰ ਬੰਦਿਆਂ ਦੇ ਮੋਢਿਆਂ ਤੇ ਤੁਰੋਗੇ ਐ ਨਹੀਂ ਤੁਹਾਡੇ ਤੋਂ ਤੁਰਿਆ ਜਾਣਾਗਾ ਕੋਈ ਨੋ ਪਾਰਕਿੰਗ ਦਾ ਬੋਰਡ ਨਹੀਂ ਕੁਛ ਨਹੀਂ ਤੁਸੀਂ ਦਿਖਾਓ ਤਾਂ ਸਹੀ ਨੋ ਪਾਰਕਿੰਗ ਦਾ ਬੋਰਡ ਮੈਨੂੰ।
ਇੰਨਾ ਤੁਸੀਂ ਮਾਰਕੀਟ ਵਾਲੇ ਇੰਨਾ ਸਾਇਲੈਂਟ ਰਹੋਗੇ ਤੁਹਾਨੂੰ ਤੁਹਾਡੇ ਦੁਕਾਨ ਤੇ ਆਊਗਾ ਕੌਣ?
ਇੰਨੇ ਜਾਣੇ ਖੜੇ ਹੋ ਤੁਸੀਂ ਜਮਾਂ ਹੀ ਨਹੀਂ ਕਹਿੰਦੇ ਐਡੀਆਂ ਐਡੀਆਂ ਤੁਹਾਡੀਆਂ ਦੁਕਾਨਾਂ ਵੀ ਨੋ ਪਾਰਕਿੰਗ ਦਾ ਬੋਰਡ ਤਾਂ ਦਿਖਾਓ ਇੱਥੇ।
ਭਾਈ ਸਾਰੇ ਖੜੇ ਇਹ ਹਾਂ ਕੋਈ ਨਹੀਂ ਬੋਲਦਾ ਇੱਥੇ।
ਹਾਂ ਤੇ ਸੁੱਤੇ ਵੀ ਆ ਤੁਹਾਡੀ ਦੁਕਾਨ ਤੇ ਖੜੂਗਾ ਕੌਣ
ਸਹੀ ਹੈ।
ਚੱਲ ਇੱਥੇ ਲਾ ਦੇ ਇਹ ਜਿੱਥੇ ਕੋਈ ਨੋ ਪਾਰਕਿੰਗ ਦਾ ਬੋਰਡ ਨਹੀਂ ਨੋ ਪਾਰਕਿੰਗ ਦਾ ਬੋਰਡ ਤਾਂ ਦਿਖਾਓ ਵਾਲੀ।
ਤੁਹਾਡੀ ਦੁਕਾਨ ਤੇ ਖੜੂਗਾ ਕੌਣ ਤੁਹਾਡੇ ਕੋਲ ਤੁਹਾਡੀ ਦੁਕਾਨ।